ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸਫਲ ਖੇਤੀ। ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਗੱਲ ਕਰਦੇ ਹਾਂ MEP ਬਾਰੇ, ਜੋ ਬਾਸਮਤੀ ਤੇ ਭਾਰਤ ਸਰਕਾਰ ਨੇ ਇਹਨੂੰ ਹਟਾਇਆ ਹੈਗਾ। ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ 950 ਰੁਪਏ ਪ੍ਰਤੀ ਡਾਲਰ ਦੇ ਹਿਸਾਬ ਨਾਲ ਇਹ ਰੱਖੀ ਹੋਈ ਸੀ ਤੇ 750 ਦੀ ਆਸ ਤੀ ਵੀ ਘਟਾ ਕੇ 750 ਕਰਨਗੇ, ਪਰ ਇਹਨਾਂ ਨੇ ਪੂਰਨ ਤੌਰ ਤੇ ਪਾਬੰਦੀ ਨੂੰ ਹਟਾ ਦਿੱਤਾ ਹੈਗਾ। ਹੁਣ ਕੋਈ ਵੀ ਐਕਸਪੋਰਟਰ ਬੰਦਾ, ਕੋਈ ਵੀ ਵਪਾਰੀ ਬੰਦਾ ਇਹਨੂੰ ਬਾਹਰਲੇ ਦੇਸ਼ਾਂ 'ਚ ਬਾਹਰ ਐਕਸਪੋਰਟ ਕਰਨ ਵਾਸਤੇ ਆਪਣੀ ਮਰਜ਼ੀ ਦੇ ਨਾਲ ਘੱਟ ਕੁਆਂਟਿਟੀ ਦੇ ਹਿਸਾਬ 'ਤੇ ਇਹਨੂੰ ਵੇਚ ਸਕਦਾ ਹੈਗਾ, ਤੇ ਜਿਹਦੇ ਨਾਲ ਵਪਾਰੀ ਭਾਈਚਾਰੇ ਨੂੰ ਲਾਭ ਹੋਊਗਾ ਤੇ ਆਪਣਾ ਕਿਸਾਨਾਂ ਨੂੰ ਵੀ ਲਾਭ ਹੋਊਗਾ ਇਹਦਾ। ਤੇ ਇਹ ਨੋਟੀਫਿਕੇਸ਼ਨ ਹਜੇ ਤੱਕ ਭਾਰਤ ਸਰਕਾਰ ਵੱਲੋਂ ਜਾਰੀ ਲਿਖਤੀ ਰੂਪ ਦੇ ਵਿੱਚ ਇਹ ਜਾਰੀ ਨਹੀਂ ਹੋਇਆ, ਪਰ 2-4 ਦਿਨਾਂ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇਹਨਾਂ ਕੋਲੇ, ਵਪਾਰੀਆਂ ਕੋਲੇ, ਐਕਸਪੋਰਟਰਾਂ ਕੋਲੇ ਆ ਜਾਊਗਾ, ਤੇ ਜਿਹਦੇ ਨਾਲ ਅੱਜ ਤੋਂ ਹੀ ਰੇਟ ਵਧਣੇ ਹੋਰ ਸ਼ੁਰੂ ਹੋ ਚੁੱਕੇ ਨੇ। ਤੇ ਆਸ ਕਰਦੇ ਹਾਂ ਕਿ ਇਹਦੇ ਨਾਲ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਆਸ ਦੀ ਕਿਰਨ ਹੋਰ ਵਧੀ ਹੈ, ਤੇ ਜੋ ਵੀ ਆਪਣੀਆਂ ਪ੍ਰਾਈਵੇਟ ਜੀਰੀਆਂ ਨੇਗੀਆਂ, ਝੋਨੇ ਨੇ, ਮੁਛਲ, ਬਾਸਮਤੀ 1509, 1401, ਤੇ ਉਹਨਾਂ ਦਾ ਰੇਟ ਹੋਰ ਵੀ ਜ਼ਿਆਦਾ ਹੋਊਗਾ। ਪਿਛਲੀ ਵਾਰ ਦੀ ਤਰ੍ਹਾਂ ਚੰਗੇ ਰੇਟ ਦੇਖਣ ਨੂੰ ਮਿਲਣਗੇ। ਆਸ਼ਾ ਕਰਦੇ ਹਾਂ ਕਿ ਆਪ ਸਭ ਨੂੰ ਦੇਖ ਕੇ ਵੀਡੀਓ ਚੰਗੀ ਲੱਗੀ ਹੋਊਗੀ। ਧੰਨਵਾਦ ਜੀ। ਆਪਣੀ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube ਤੇ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰੀਆ।